ਪਾਪਾ ਜੀ, ਇਸ ਬ੍ਰਦਰ ਦੀ ਬਹੁਤ ਵੱਡੀ ਗਵਾਹੀ ਹੈ।
ਜੀ।
ਇਹ ਬ੍ਰਦਰ ਪਿੰਡ ਮੁਰਾਦ ਵਾਲਾ ਤੋਂ ਆ ਰਹੇ ਨੇ। ਤਾਂ ਇਹ ਬ੍ਰਦਰ ਦੱਸ ਰਹੇ ਨੇ, ਬਚਪਨ ਤੋਂ ਹੀ ਇਹਨਾਂ ਨੂੰ ਪੈਰ ਸਿੱਧੇ ਰੱਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੁੰਦੀ ਸੀ।
ਕੀ ਪ੍ਰੋਬਲਮ ਸੀ? ਕਦੋਂ ਦੀ ਤੁਹਾਨੂੰ ਇਹ ਪ੍ਰੋਬਲਮ ਹੈ?
ਬਚਪਨ ਤੋਂ ਹੀ ਜੀ।
ਪੈਰ ਸਿੱਧਾ ਨਹੀਂ ਰੱਖ ਪਾਉਂਦੇ ਸੀ?
ਦਰਦ ਹੁੰਦਾ ਸੀ।
ਹਾਂਜੀ?
ਦਰਦ।
ਦਰਦ ਹੁੰਦਾ ਸੀ। ਤੇ ਕਿ- ਕਿੱਦਾਂ ਹੁਣ ਤੁਹਾਨੂੰ ਮਹਿਸੂਸ ਹੋ ਰਿਹਾ ਹੈ?
ਵ- ਵ- ਅ, ਜਦੋਂ ਦੇ ਮਤਲਬ ਇੱਥੇ ਆਉਣ ਲੱਗਿਆ।
ਕਿੰਨੀ ਦੇਰ ਹੋ ਗਈ ਇਸ ਚਰਚ ਦੇ ਨਾਲ ਵਿੱਚ ਆ ਰਹੇ ਹੋ?
ਪੰਜ ਛੇ।
ਹਾਂਜੀ?
ਛੇ ਐਤਵਾਰ।
ਛੇਵਾਂ ਐਤਵਾਰ। ਇਹ ਦੱਸ ਰਹੇ ਨੇ ਕਿ ਬਚਪਨ ਤੋਂ ਹੀ ਪ੍ਰੋਬਲਮ ਸੀ, ਪੈਰ ਜਿਹੜਾ ਜਿੱਦਾਂ ਹੀ ਤੁਰਦੇ ਸੀ, ਸਹੀ ਨਹੀਂ ਰੱਖ ਪਾਉਂਦੇ ਸੀ, ਪਰ ਜਿੱਦਾਂ ਹੀ ਅਸੀਂ ਵਿਸ਼ਵਾਸ ਪਿਛਲੇ ਸੰਡੇ ਕੀਤਾ ਔਰ ਦੱਸ ਰਹੇ ਨੇ ਕਿ ਉਸ ਦਿਨ ਤੋਂ ਹੀ ਸਾਡੀ ਜਿਹੜੀ ਪ੍ਰੋਬਲਮ ਹੈ ਜਾ ਚੁੱਕੀ ਹੈ। ਹੁਣ ਤੁਸੀਂ ਸਹੀ ਤੁਰ ਸਕਦੇ ਹੋ? ਤੁਰ ਕੇ ਦਿਖਾਓ ਮੈਨੂੰ। ਤਾਰੀਫ ਕਰੋ ਜ਼ੋਰ ਸੇ। ਹਾਲੇਲੂਇਆ, ਹਾਲੇਲੂਇਆ। ਤਾਰੀਫ ਕਰੋ ਜ਼ੋਰ ਸੇ, ਕਿਉਂਕਿ ਜਿਹੜੀ ਪ੍ਰੋਬਲਮ ਬਚਪਨ ਤੋਂ ਨਹੀਂ, ਤੁਸੀਂ ਡਾਕਟਰਾਂ ਕੋਲ ਵੀ ਇਲਾਜ ਕਰਵਾਇਆ ਹੋਵੇਗਾ ਫਿਰ ਤਾਂ।
ਹਾਂਜੀ, ਉਹ ਕਹਿੰਦੇ ਪੈਰ ਦੀ ਹੱਡੀ ਮੁੜੀ ਹੋਈ ਹੈ।
ਹੱਡੀ ਮੁੜੀ ਹੋਈ ਸੀ। ਕਿੰਨੇ ਚੰਗਾ ਕੀਤਾ ਹੁਣ?
ਪਰਮੇਸ਼ਵਰ।
ਪਰਮੇਸ਼ਰ ਦੇ ਲਈ ਇੱਕ ਵਾਰੀ ਹੋਰ ਤਾੜੀ ਲਾਵਾਂਗੇ ਜ਼ੋਰ ਸੇ। ਹਾਲੇਲੂਇਆ। ਆਓ, ਅੱਗੇ ਗਵਾਹੀ ਸੁਣਾਂਗੇ ਜਲਦੀ ਦੇ ਨਾਲ।